ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਬਾਈ ਜੀ?
ਬਹੁਤ ਵਧੀਆ ਸੰਦੀਪ ਵੀਰ ਜੀ।
ਚਲੋ।
ਵੀਰ ਜੀ, ਬਹੁਤ ਬਹੁਤ ਤੁਹਾਡਾ welcome.
ਤੁਹਾਡਾ
ਜਿੰਨੇ ਵੀ Sandeep dairy farm channel ਨੂੰ ਦੇਖਦੇ ਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਸਾਰੇ ਵੀਰ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਚਲੋ, ਵਪਾਰ ਦਾ ਸ਼ੁਰੂ ਹੀ ਕਰਨਾ ਜਿਵੇਂ ਸਰ ਆਪਾਂ।
ਹਾਂਜੀ ਵੀਰ ਜੀ।
ਹਜੇ ਕੀਤਾ ਨਹੀਂ ਗਾ?
ਨਹੀਂ, ਪਹਿਲਾਂ ਨਹੀਂ, ਪਹਿਲਾਂ ਡੈਡੀ ਹੋਣੀ ਕਰਦੇ ਰਹੇ ਆ।
ਹਾਂਜੀ, ਹਾਂਜੀ।
ਤੇ 5-4 ਸਾਲ ਨਹੀਂ ਕੀਤਾ, ਹੁਣ ਸ਼ੁਰੂਆਤ ਕਰਨੀ।
ਹੁਣ ਸ਼ੁਰੂ ਕਰਨ ਲੱਗੇ ਆ।
ਹਾਂਜੀ।
ਚਲੋ, ਚਲੋ, ਨਹੀਂ ਕਰੋ, ਕਰੋ, ਕੋਈ ਗੱਲ ਨਹੀਂ।
ਹਾਂਜੀ ਵੀਰ ਜੀ।
ਤੇ ਅੱਜ ਫਿਰ ਪਸ਼ੂ ਕਿੰਨੇ ਆ?
ਪਸ਼ੂ ਵੀਰ ਜੀ, ਅੱਜ ਪਹਿਲਣ ਝੋਟੀ ਆ, ਚਾਰ ਦੰਦ ਆ ਮੂੰਹੋਂ।
ਅੱਛਾ।
ਤੇ 9 ਲੀਟਰ ਦੁੱਧ ਤਿਆਰ ਆ।
9 ਕਿਲੋ।
ਹਾਂਜੀ।
ਠੀਕ ਆ।
8 ਦਿਨਾਂ ਦੀ ਅਜੇ ਸੂਈ ਆ ਤੇ ਮੈਲਾ ਝੋਟੀ ਨੇ।
ਕੱਟੀ ਕਟਾ?
ਉਹ ਕੱਟਾ ਜੇ ਮਗਰ।
ਕੱਟਾ ਮਗਰ ਆ।
ਹਾਂਜੀ ਵੀਰ।
ਠੀਕ ਆ। ਇਹ ਆਪਣੇ ਘਰ ਦੀ ਕਿ ਲੈ ਕੇ ਨਹੀਂ ਵੇਚਣਾ
ਇਹ ਵੀਰ ਜੀ ਘਰ ਦੀ ਆ, ਇਹ ਸੇਲ ਕਰਕੇ ਤੇ ਫਿਰ ਗਾਂਹ ਹਾਂਜੀ।
ਬਸ ਸ਼ੁਰੂ ਕਰੋਗੇ। ਤੇ ਖੋਲੀਏ ਫਿਰ ਜੀ। ਤੇ ਚਵਾ ਚੂ ਬਾਈ ਜੀ ਕਿਵੇਂ ਆ?
ਬਿਲਕੁਲ ਵੀਰ ਜੀ, ਓਕੇ ਆ।
ਥਣ ਦਾ ਬੜਾ ਕਾਇਮ ਲੱਗਾ।
ਬੇਸ਼ੱਕ ਕੋਈ ਭੈਣ ਭਰਾ ਜਵਾਕ ਤੋਂ ਬਿਨਾਂ ਥੱਲੇ ਬਹਿ ਜੇ, ਕੋਈ ਗੱਲ ਨਹੀਂ।
ਅੱਛਾ।
ਹਾਂਜੀ।
ਲਓ ਜੀ, ਵੇਖੋ ਕਰਾਂ ਦੀ।
ਆਹ ਵੇਖੋ ਜੀ।
ਨਹੀਂ, ਨਹੀਂ, ਠੀਕ ਆ।
ਮਾਂ ਵੀ ਦੱਸ ਦਿਓ ਕਿੰਨਾ ਦੁੱਧ ਦੇ।
ਚੱਲਣ ਦਿਓ ਕਰਾਂ ਦੀ, ਤੋਰੋ। ਲੰਮੀ ਤੋਰੋ। ਲਓ ਜੀ, ਵੇਖੋ, ਪਹਿਲਾ ਸੂਆ ਝੋਟੀ ਆ ਤੇ 9 ਕਿਲੋ ਜੀ।
9 ਲੀਟਰ।
9 ਕਿਲੋ ਦੁੱਧ ਪੂਰਾ ਤਿਆਰ ਆ ਤੇ ਕੱਟਾ ਮਗਰ ਆ ਗਿਆ, 8 ਦਿਨੀ ਸੂਈ ਆ। ਦੇਖੋ।
ਅਜੇ ਮੈਲਾ ਮਾਰਨਾ ਵੀ।
ਮੈਲਾ ਮਾਰਨਾ ਹਜੇ। ਆ ਦੇਖੋ, ਸੋਹਣੀ ਝੋਟੀ ਆ। ਆ ਜਾਓ, ਆ ਜਾਓ ਭਾਜੀ, ਆ ਜਾਓ, ਆ ਜਾਓ।
ਬਾਕੀ ਠੰਡੀ ਸੀਲ ਇੰਨੀ ਆ ਕਿ, ਇੱਕ ਮਿੰਟ।
ਨਹੀਂ, ਠੀਕ ਆ, ਦਿਖੀ ਜਾਂਦੀ ਆ। ਫਿਰ ਘਰ ਦਾ ਜੰਮ ਪਲ ਫਿਰ ਭਾਜੀ ਪਤਾ ਤਾਂ ਹੋਣਾ ਹੀ ਆ, ਸੀਲ ਤਾਂ ਫਿਰ ਹੋਣਾ ਹੀ ਆ। ਚਲੋ, ਲੈ ਚਲੋ ਉੱਥੇ ਹੀ। ਚੱਲਣ ਦਿਓ ਕਰਾਂ ਦੀ। ਮੁੱਲ ਫਿਰ ਜਾਇਜ਼ ਹੀ ਕਰਦੀ ਬਾਈ ਜੀ ਫਿਰ, ਜੇ ਕੰਮ ਸ਼ੁਰੂ ਕਰਨਾ ਵਾ।
ਜੋ ਵੀਰ ਜੀ ਤੁਸੀਂ ਜਾਇਜ਼ ਆ।
ਨਹੀਂ, ਆਪੇ ਹੀ ਦੱਸ ਦਿਓ।
ਹਾਂਜੀ।
ਆਪੇ ਹੀ ਦੱਸ ਦਿਓ।
ਚਲੋ ਵੀਰ ਜੀ, 70,000 ਦੀ ਝੋਟੀ ਦੇ ਦਾਂਗੇ। ਅੱਜ ਪਹਿਲੀ ਵਾਰੀ ਵੀਡੀਓ ਬਣਨ ਲੱਗੀ ਆ।
ਚਲੋ ਠੀਕ ਆ। ਨਹੀਂ, ਨਹੀਂ, ਆਪਾਂ ਘਟਾਣੇ ਜਾਇਜ਼ ਹੀ ਆ।
ਠੀਕ ਹੈ ਜੀ।
ਜਾਇਜ਼ ਆ।
ਬਾਕੀ ਫਿਰ ਵੀ ਕੋਈ ਵੀਰ ਭੈਣ ਭਰਾ ਆਉਣਾ, ਤਸੱਲੀ ਕਰਕੇ ਖੜੇ, ਜੇ ਕੋਈ ਆਨਲਾਈਨ ਵੀ ਖੜੂਗਾ ਤੇ ਵੀਰ ਜੀ ਸਾਡੇ ਵੱਲੋਂ ਪੂਰੀ ਗਾਰੰਟੀ।
ਹਾਂਜੀ। ਹਾਂਜੀ, ਹਾਂ। ਚਲੋ ਠੀਕ ਆ।
ਚਾਰ ਦੰਦ ਹੈ ਜੇ।
ਚਾਰ ਦੰਦ ਝੋਟੀ ਆ।
ਹਾਂਜੀ।
ਨਹੀਂ, ਠੀਕ ਹੈ, ਬਿਲਕੁਲ ਰੇਟ ਵੀ ਜਾਇਜ਼ ਤੁਹਾਡਾ। ਚਲੋ।
ਬਾਕੀ ਆਹ ਵੇਖੋ ਜੀ।
ਗਾਂਹ ਵੀ ਆਹੀ ਰੱਖੋਗੇ ਫਿਰ, ਹਨਾ?
ਇੰਨੀ ਠੰਡੀ ਸੀਲ ਆ ਕਿ ਭਾਵੇਂ ਬੱਚੇ ਤੋਂ ਬਿਨਾਂ ਥੱਲੇ ਬਹਿ ਜਾਓ।
ਨਹੀਂ, ਠੀਕ ਹੈ।
ਬੇਸ਼ੱਕ ਭਾਵੇਂ ਚੋ ਕੇ ਤੇ ਫਿਰ ਦੁੱਧ ਬੱਚੇ
ਨਹੀਂ, ਨਹੀਂ, ਠੀਕ ਆ, ਠੀਕ ਆ, ਠੀਕ ਆ। ਚੰਗੀ ਚੰਗੀ ਝੋਟੀ ਆ। ਸੀਲ ਆਪਣਾ ਦਿਖੀ ਜਾਂਦਾ ਜੀ।
ਹਾਂਜੀ, ਆਹ
ਹੁਣ ਇਹਦੇ ਉੱਪਰ ਸੀਲ ਕੀ ਹੋਊਗੀ? ਹਾਂ, ਚਲੋ।
ਧਾਰ ਪੋਲੀ ਆ, ਰੂੰ ਵਰਗੀ, ਕੋਈ ਗੱਲ ਨਹੀਂ ਵੀਰ ਜੀ।
ਬੋਲੋ, ਨੰਬਰ ਬੋਲੋ।
ਨੰਬਰ ਵੀਰ ਜੀ ਆਪਣਾ ਜੇ 81463 24616।
ਹਾਂਜੀ। ਠੀਕ ਆ।
ਹਾਂਜੀ ਵੀਰ ਜੀ।
ਪਿੰਡ ਭੂਮਾ।
ਪਿੰਡ ਭੂਮਾ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।